ਆਹ ਇੱਕ ਬੂਟਾ ਚੌਰਾ, ਉਮਰ ਤੇ ਸਿਆਣੀ ਪਰ ਅਕਲ ਇਹਨੂੰ ਸਾਲੇ ਨੂੰ ਅਜੇ ਤੱਕ ਨਹੀਂ ਆਈ। ਕਦੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਉੱਤੇ ਟਿੱਪਣੀਆਂ ਕਰਦਾ, ਅੱਤਵਾਦੀ ਦੱਸਦਾ ਨੂੰ ਚੌਰਿਆ। ਉਸ ਸਮੇਂ ਦੇ ਵਿੱਚ ਨਾ ਤੇਰੇ ਵਰਗਿਆਂ ਦੀਆਂ ਨਾਸਾਂ 'ਚੋਂ ਧੂੰਆਂ ਨਿਕਲ ਜਾਂਦਾ ਸਰਦਾਰ ਨੂੰ ਵੇਖ ਕੇ। ਤੂੰ ਚੌਰਿਆ ਸਰਕਾਰ ਦਾ ਕੁੱਤਾ, ਤੇਰੇ ਗਲ 'ਚ ਪਿਆ ਸਰਕਾਰ ਦਾ ਪਟਾ। ਓਏ ਓਨਾ ਕੁ ਭੌਂਕ ਜਿੰਨੀ ਕੁ ਤੇਰੀ ਰੱਸੀ ਆ। ਇਹ ਆਪਣੇ ਮਨ 'ਚੋਂ ਭੁਲੇਖਾ ਕੱਢ ਦੇ, ਸਿਕਿਉਰਿਟੀ ਸਿਕਿਉਰਿਟੀ ਲੈ ਕੇ ਤੂੰ ਕੁੱਤੇ ਨੂੰ ਭੌਂਕ ਰਿਹਾ। ਜਿੱਦਣ ਵੱਜੀਆਂ ਨਾ ਤੇਰੇ, ਉਦਣ ਸਿਕਿਉਰਿਟੀ ਨੇ ਵਿੱਚ ਨਹੀਂ ਆਉਣਾ। ਤੈਨੂੰ ਦੱਸਾਂ ਮੈਂ, ਬੰਦੇ ਦਾ ਪੁੱਤ ਬਣ ਜਾ, ਫੇਰ ਨਾ ਕਿ ਤੇਰੀ ਬਾਹਮਣੀ ਕੁੱਟ-ਕੁੱਟ ਲਾਲ ਕਰ ਦੇਣੀ ਆ। ਅਸੀਂ ਇਹ ਕਰਕੇ ਨਹੀਂ ਤੈਨੂੰ ਕਹਿੰਦੇ ਵੀ ਤੈਨੂੰ ਤਾਂ ਰੱਬ ਨੇ ਪਹਿਲਾਂ ਹੀ ਮਾਰਿਆ, ਤੇਰੀ ਇੱਕ ਲੱਤ ਉਦਾਂ ਹੀ ਵਿੰਗੀ ਚੌਰਿਆ। ਚੁੱਕਣੇ ਤੁਸੀਂ ਡਾਲਰ ਗੁਰੂ ਦੀਆਂ ਗੋਲਕਾਂ ਦੇ ਵਿੱਚੋਂ, ਬੇਸ਼ਰਮਾਂ ਤੇ ਗੱਲਾਂ ਤੁਸੀਂ ਪੰਥ ਦੀਆਂ ਕਰਨੀਆਂ ਸਰਕਾਰੀ ਕੁੱਤਿਆ ਚੌਰਿਆ। ਜਿਹੜਾ ਕੰਮ ਹੁੰਦਾ ਤੂੰ ਹਮੇਸ਼ਾ ਸਿੰਘਾਂ ਦੇ ਉਲਟ ਹੀ ਬੋਲਦਾ। ਜਿਹੜਾ ਕੰਮ ਵੇਖ ਲਓ ਤੂੰ, ਜਿਹੜਾ ਕੰਮ ਸਿੰਘ ਸਹੀ ਕਰਨਗੇ ਤੂੰ ਪੁੱਠਾ ਕਰਕੇ ਸਾਬਤ ਕਰਦਾ। ਤੂੰ ਦੱਸਦਾ ਖੱਚਾਂ ਕੁੜੀ ਆਵਿਆ ਚੌਰਿਆ, ਕੋਈ ਸ਼ਰਮ ਨੂੰ ਹੱਥ ਮਾਰ, ਤੈਨੂੰ ਤੇ ਗਾਲ ਕੱਢਣ ਲੱਗਿਆ ਵੀ ਸਾਨੂੰ ਸ਼ਰਮ ਆਉਂਦੀ ਆ। ਤੇਰੇ ਅੱਗੇ ਜਿਹੜੇ ਕੁੱਲੜ ਪੀਜ਼ੇ ਵਾਲੇ ਦੇ ਮਾਮੇ ਬਣੇ ਨਾ, ਤੇ ਤੇਰੇ ਘਰ ਕੁੜੀਆਂ, ਤੇਰੇ ਘਰ ਪੋਤੀਆਂ ਵੀ ਹੈਗੀਆਂ, ਜਦੋਂ ਉਹ ਵੇਖਣਗੀਆਂ ਤੇਰੇ ਨੂੰ ਲਾਹਣਤਾਂ ਪਾਉਣਗੀਆਂ ਬੇਸ਼ਰਮਾ। ਅਸੀਂ ਤੇ ਸਾਰੀ ਨਸਲ ਫਸਲ ਆਪਣੀ ਸਮਝ ਕੇ ਬਚਾਉਣਾ ਚਾਹੁੰਦੇ ਆ ਵੀ ਗੰਦ ਖਤਮ ਹੋਵੇ। ਲੱਖ ਦੀ ਲਾਹਨਤ ਤੇਰੇ ਚੌ। ਆਹ ਇੱਕ ਬੂਟਾ ਚੌਰਾ, ਉਮਰ ਤੇ ਸਿਆਣੀ ਪਰ ਅਕਲ ਇਹਨੂੰ ਸਾਲੇ ਨੂੰ ਅਜੇ ਤੱਕ ਨਹੀਂ ਆਈ। ਕਦੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਉੱਤੇ ਟਿੱਪਣੀਆਂ ਕਰਦਾ, ਅੱਤਵਾਦੀ ਦੱਸਦਾ ਨੂੰ ਚੌਰਿਆ। ਉਸ ਸਮੇਂ ਦੇ ਵਿੱਚ ਨਾ ਤੇਰੇ ਵਰਗਿਆਂ ਦੀਆਂ ਨਾਸਾਂ 'ਚੋਂ ਧੂੰਆਂ ਨਿਕਲ ਜਾਂਦਾ ਸਰਦਾਰ ਨੂੰ ਵੇਖ ਕੇ। ਤੂੰ ਚੌਰਿਆ ਸਰਕਾਰ ਦਾ ਕੁੱਤਾ, ਤੇਰੇ ਗਲ 'ਚ ਪਿਆ ਸਰਕਾਰ ਦਾ ਪਟਾ। ਓਏ ਓਨਾ ਕੁ ਭੌਂਕ ਜਿੰਨੀ ਕੁ ਤੇਰੀ ਰੱਸੀ ਆ। ਇਹ ਆਪਣੇ ਮਨ 'ਚੋਂ ਭੁਲੇਖਾ ਕੱਢ ਦੇ, ਸਿਕਿਉਰਿਟੀ ਸਿਕਿਉਰਿਟੀ ਲੈ ਕੇ ਤੂੰ ਕੁੱਤੇ ਨੂੰ ਭੌਂਕ ਰਿਹਾ। ਜਿੱਦਣ ਵੱਜੀਆਂ ਨਾ ਤੇਰੇ, ਉਦਣ ਸਿਕਿਉਰਿਟੀ ਨੇ ਵਿੱਚ ਨਹੀਂ ਆਉਣਾ। ਤੈਨੂੰ ਦੱਸਾਂ ਮੈਂ, ਬੰਦੇ ਦਾ ਪੁੱਤ ਬਣ ਜਾ, ਫੇਰ ਨਾ ਕਿ ਤੇਰੀ ਬਾਹਮਣੀ ਕੁੱਟ-ਕੁੱਟ ਲਾਲ ਕਰ ਦੇਣੀ ਆ। ਅਸੀਂ ਇਹ ਕਰਕੇ ਨਹੀਂ ਤੈਨੂੰ ਕਹਿੰਦੇ ਵੀ ਤੈਨੂੰ ਤਾਂ ਰੱਬ ਨੇ ਪਹਿਲਾਂ ਹੀ ਮਾਰਿਆ, ਤੇਰੀ ਇੱਕ ਲੱਤ ਉਦਾਂ ਹੀ ਵਿੰਗੀ ਚੌਰਿਆ। ਚੁੱਕਣੇ ਤੁਸੀਂ ਡਾਲਰ ਗੁਰੂ ਦੀਆਂ ਗੋਲਕਾਂ ਦੇ ਵਿੱਚੋਂ, ਬੇਸ਼ਰਮਾਂ ਤੇ ਗੱਲਾਂ ਤੁਸੀਂ ਪੰਥ ਦੀਆਂ ਕਰਨੀਆਂ ਸਰਕਾਰੀ ਕੁੱਤਿਆ ਚੌਰਿਆ। ਜਿਹੜਾ ਕੰਮ ਹੁੰਦਾ ਤੂੰ ਹਮੇਸ਼ਾ ਸਿੰਘਾਂ ਦੇ ਉਲਟ ਹੀ ਬੋਲਦਾ। ਜਿਹੜਾ ਕੰਮ ਵੇਖ ਲਓ ਤੂੰ, ਜਿਹੜਾ ਕੰਮ ਸਿੰਘ ਸਹੀ ਕਰਨਗੇ ਤੂੰ ਪੁੱਠਾ ਕਰਕੇ ਸਾਬਤ ਕਰਦਾ। ਤੂੰ ਦੱਸਦਾ ਖੱਚਾਂ ਕੁੜੀ ਆਵਿਆ ਚੌਰਿਆ, ਕੋਈ ਸ਼ਰਮ ਨੂੰ ਹੱਥ ਮਾਰ, ਤੈਨੂੰ ਤੇ ਗਾਲ ਕੱਢਣ ਲੱਗਿਆ ਵੀ ਸਾਨੂੰ ਸ਼ਰਮ ਆਉਂਦੀ ਆ। ਤੇਰੇ ਅੱਗੇ ਜਿਹੜੇ ਕੁੱਲੜ ਪੀਜ਼ੇ ਵਾਲੇ ਦੇ ਮਾਮੇ ਬਣੇ ਨਾ, ਤੇ ਤੇਰੇ ਘਰ ਕੁੜੀਆਂ, ਤੇਰੇ ਘਰ ਪੋਤੀਆਂ ਵੀ ਹੈਗੀਆਂ, ਜਦੋਂ ਉਹ ਵੇਖਣਗੀਆਂ ਤੇਰੇ ਨੂੰ ਲਾਹਣਤਾਂ ਪਾਉਣਗੀਆਂ ਬੇਸ਼ਰਮਾ। ਅਸੀਂ ਤੇ ਸਾਰੀ ਨਸਲ ਫਸਲ ਆਪਣੀ ਸਮਝ ਕੇ ਬਚਾਉਣਾ ਚਾਹੁੰਦੇ ਆ ਵੀ ਗੰਦ ਖਤਮ ਹੋਵੇ। ਲੱਖ ਦੀ ਲਾਹਨਤ ਤੇਰੇ ਚੌ। ਆਹ ਇੱਕ ਬੂਟਾ ਚੌਰਾ, ਉਮਰ ਤੇ ਸਿਆਣੀ, ਪਰ ਅਕਲ ਇਹਨੂੰ ਸਾਲੇ ਨੂੰ ਅਜੇ ਤੱਕ ਨਹੀਂ ਆਈ। ਕਦੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਉੱਤੇ ਟਿੱਪਣੀਆਂ ਕਰਦਾ, ਅੱਤਵਾਦੀ ਦੱਸਦਾ ਨੂੰ ਚੌਰਿਆ। ਉਸ ਸਮੇਂ ਦੇ ਵਿੱਚ ਨਾ ਤੇਰੇ ਕਹਿੰਦੇ ਨਾਸਾਂ ਦਾ ਧੂੰਆਂ ਨਿਕਲ ਜਾਂਦਾ ਸਰਦਾਰ ਨੂੰ ਵੇਖ ਕੇ। ਤੂੰ ਚੌਰਿਆ ਸਰਕਾਰ ਦਾ ਕੁੱਤਾ, ਤੇਰੇ ਗਲ 'ਚ ਪਿਆ ਸਰਕਾਰ ਦਾ ਪਟਾ। ਓਏ ਓਨਾ ਕੁ ਭੌਂਕ ਜਿੰਨੀ ਕੁ ਤੇਰੀ ਰੱਸੀ ਆ। ਇਹ ਆਪਣੇ ਮਨ 'ਚ ਭੁਲੇਖਾ ਕੱਢ ਦੇ, ਸਿਕਿਉਰਿਟੀ ਸਿਕਿਉਰਿਟੀ ਲੈ ਕੇ ਤੂੰ ਕੁੱਤੇ ਨੂੰ ਭੌਂਕ ਰਿਹਾ। ਜਿੱਦਣ ਵੱਜੀਆਂ ਨਾ ਤੇਰੇ, ਉਦਣ ਸਿਕਿਉਰਿਟੀ ਨੇ ਵਿੱਚ ਨਹੀਂ ਆਉਣਾ। ਤੈਨੂੰ ਦੱਸਾਂ ਮੈਂ, ਬੰਦੇ ਦਾ ਪੁੱਤ ਬਣ ਜਾ, ਫੇਰ ਨਾ ਕਿ ਤੇਰੀ ਬਾਹਮਣੀ ਕੁੱਟ-ਕੁੱਟ ਲਾਲ ਕਰ ਦੇਣੀ ਆ। ਅਸੀਂ ਇਹ ਕਰਕੇ ਨਹੀਂ ਤੈਨੂੰ ਕਹਿੰਦੇ ਵੀ ਤੈਨੂੰ ਤਾਂ ਰੱਬ ਨੇ ਪਹਿਲਾਂ ਹੀ ਮਾਰਿਆ, ਤੇਰੀ ਇੱਕ ਲੱਤ ਉਦਾਂ ਹੀ ਵਿੰਗੀ ਚੌਰਿਆ। ਚੁੱਕਣੇ ਤੁਸੀਂ ਡਾਲਰ ਗੁਰੂ ਦੀਆਂ ਗੋਲਕਾਂ ਦੇ ਵਿੱਚੋਂ, ਬੇਸ਼ਰਮਾਂ ਦੇ ਗੱਲਾਂ ਤੁਸੀਂ ਪੰਥ ਦੀਆਂ ਕਰਨੀਆਂ। ਸਰਕਾਰੀ ਕੁੱਤਿਆ ਚੌਰਿਆ, ਜਿਹੜਾ ਕੰਮ ਹੁੰਦਾ ਤੂੰ ਹਮੇਸ਼ਾ ਸਿੰਘਾਂ ਦੇ ਉਲਟੀ ਬੋਲਦਾ। ਜਿਹੜਾ ਕੰਮ ਵੇਖ ਲਓ ਤੂੰ, ਜਿਹੜਾ ਕੰਮ ਸਿੰਘ ਸਹੀ ਕਰਨਗੇ ਤੂੰ ਪੁੱਠਾ ਕਰਕੇ ਸਾਬਤ ਕਰਦਾ। ਤੂੰ ਦੱਸਦਾ ਖੱਚਾਂ ਕੁੜੀ ਆਵਿਆ ਚੌਰਿਆ, ਕੋਈ ਸ਼ਰਮ ਨੂੰ ਹੱਥ ਮਾਰ। ਤੈਨੂੰ ਤੇ ਗਾਲ ਕੱਢਣ ਲੱਗਿਆ ਵੀ ਸਾਨੂੰ ਸ਼ਰਮ ਆਉਂਦੀ ਆ। ਤੇਰੇ ਅੱਗੇ ਜਿਹੜੇ ਕੁੱਲੜ ਪੀਜੇ ਵਾਲੇ ਦੇ ਮਾਮੇ ਬਣੇ ਨਾ, ਤੇ ਤੇਰੇ ਘਰ ਕੁੜੀਆਂ, ਤੇਰੇ ਘਰ ਪੋਤੀਆਂ ਵੀ ਹੈਗੀਆਂ, ਜਦੋਂ ਉਹ ਵੇਖਣਗੀਆਂ ਤੇਰੇ ਨੂੰ ਲਾਹਣਤਾਂ ਪਾਉਣਗੀਆਂ ਬੇਸ਼ਰਮਾ। ਅਸੀਂ ਤੇ ਸਾਰੀ ਨਸਲ ਫਸਲ ਆਪਣੀ ਸਮਝ ਕੇ ਬਚਾਉਣਾ ਚਾਹੁੰਦੇ ਆ ਵੀ ਗੰਦ ਖਤਮ ਹੋਵੇ। ਲੱਖ ਦੀ ਲਾਹਨਤ ਤੇਰੇ।